ਦਿਨੇਸ਼ ਸੂਰੀ ਜੀ PB32 ਤੋਂ ਜਿਹੜੇ ਸਾਡੇ ਵਿੱਚ ਪਹੁੰਚੇ ਨੇ। ਉਹ ਕਹਿੰਦਾ ਉਹੀ ਲੋਕਪ੍ਰਿਯ ਹੋਣਗੇ, ਉਹੀ ਹੋਣਗੇ ਮਸ਼ਹੂਰ, ਜਿਹੜੇ ਗਰਾਊਂਡ ਵਿੱਚ ਆਉਣਗੇ ਤੇ ਰਹਿਣਗੇ ਨਸ਼ਿਆਂ ਤੋਂ ਦੂਰ। ਸਾਡੇ ਬਹੁਤ ਹੀ ਸਤਿਕਾਰਯੋਗ ਨਰੇਸ਼ ਸੂਰੀ ਜੀ, ਦਿਨੇਸ਼ ਸੂਰੀ ਜੀ PB32 ਤੋਂ ਜਿਹੜੇ ਸਾਡੇ ਵਿੱਚ ਪਹੁੰਚੇ ਨੇ। ਸੋ ਤਹਿ ਦਿਲੋਂ ਧੰਨਵਾਦ ਹੈ ਸਾਰੇ ਸਤਿਕਾਰਯੋਗ ਭਰਾਵਾਂ ਦਾ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਦੇ ਵਿੱਚ ਚਾਰ ਚੰਨ ਲਾਏ ਆ। ਸੋ ਆਓ ਸੂਰੀ ਸਾਹਿਬ, ਅੱਗੇ ਆਓ। ਲੋਰਡਸ ਇਮੀਗ੍ਰੇਸ਼ਨ ਦੇ ਨਾਲ ਬੜਾ ਗੂੜਾ ਪਿਆਰ ਹੈ, ਆਵਾਜ਼ ਸੰਸਥਾ ਰਲ ਕੇ ਚਲਾਉਂਦੇ ਆ, ਬਹੁਤ ਵਧੀਆ ਸਮਾਜ ਨੂੰ ਇੱਕ ਦੇਣ ਹੈ। ਦਵਾਈ ਦੇ ਲਈ, ਪੜ੍ਹਾਈ ਦੇ ਲਈ, ਕਿਤੇ ਰਾਸ਼ਨ ਦੀ ਲੋੜ ਹੋਵੇ, ਕਿਤੇ ਘਰ ਦੀ ਲੋੜ ਹੋਵੇ, ਸੋ ਆਵਾਜ਼ ਸੰਸਥਾ ਦਿਨ ਰਾਤ ਕੰਮ ਕਰ ਰਹੀ ਹੈ। ਹਰਜਿੰਦਰ ਬਜਾੜ ਜੀ, ਵਰਿੰਦਰ ਬਜਾੜ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਦਿਨੇਸ਼ ਸੂਰੀ ਜੀ PB32 ਤੋਂ, ਉਹਨਾਂ ਦੇ ਪਿਤਾ ਸ਼੍ਰੀ ਨਰੇਸ਼ ਸੂਰੀ ਜੀ। ਇੱਕ ਦਿਨ ਪਹਿਲਾਂ ਵੀ PB32 ਤੇ ਲਾਈਵ ਚਲਾਇਆ ਗਿਆ। ਮੈਂ ਆਸ ਕਰਦਾ ਇਹ ਵੀ ਵਧੀਆ ਤਰੀਕੇ ਦੇ ਨਾਲ ਬਣਾ ਕੇ, ਜਿਵੇਂ ਕਿ ਸ਼ੇਰੋ ਸ਼ਾਇਰੀ ਦੇ ਨਾਲ ਤੁਸੀਂ ਜਾਣਦੇ ਹੀ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ, ਵੀਡੀਓ ਟੂਰਨਾਮੈਂਟ ਬਾਬਤ ਹੋਣ ਵਾਲੀ ਹੈ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ, 2100 ਰੁਪਏ ਦੇ ਨਾਲ ਸਾਡਾ ਮਾਣ ਸਨਮਾਨ ਕੀਤਾ ਹਰਗੋਬਿੰਦ ਨਗਰ ਦਾ। ਸੋ ਬਹੁਤ ਬਹੁਤ ਧੰਨਵਾਦ ਦਿਨੇਸ਼ ਸੂਰੀ ਜੀ PB32 ਤੋਂ, ਨਰੇਸ਼ ਸੂਰੀ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਵਿਜੇ ਵੀਰ ਜੀ। ਭਾਜੀ ਪੰਡਤ ਜੀ, ਨਵੀਂ ਭਰਾ ਪੱਟੀ ਭਾਜੀ, ਟੀਮ ਨੂੰ ਲਾਈਨ ਅਪ ਕਰਾ ਦਿਓ। ਟੀਮ ਨੂੰ ਆਸ਼ੀਰਵਾਦ ਦੇਣ ਦੇ ਲਈ ਨਰੇਸ਼ ਸੂਰੀ ਜੀ, ਦਿਨੇਸ਼ ਸੂਰੀ PB32 ਤੋਂ, ਜਸਵੀਰ ਸਾਵਾ ਜੀ, ਸਾਡੇ ਅੰਕਲ ਰਕੇਸ਼ ਕੁਮਾਰ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੀ ਕਮੇਟੀ ਦਾ।
ਜਿਨ੍ਹਾਂ ਨੇ ਬਹੁਤ ਵਧੀਆ ਮੈਚ ਕਰਾਇਆ। ਧੰਨਵਾਦ ਹੈ ਦਿਨੇਸ਼ ਸੂਰੀ ਜੀ, PB32, ਜਿਨ੍ਹਾਂ ਨੇ 2100 ਰੁਪਏ ਦੀ ਸੇਵਾ, ਉਹਨਾਂ ਦੇ ਪਿਤਾ ਸ਼੍ਰੀ ਦਿਨੇਸ਼ ਸੂਰੀ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਜੀ ਪਰਮਿੰਦਰ ਸਿੰਘ ਜੀ, SDO retire, Lakhvir ਸਾਹਬਾ ਜੀ, ਰਕੇਸ਼ ਅੰਕਲ ਜੀ ਦਿੱਲੀ ਵਾਲੇ। ਇਹਨਾਂ ਬੱਚਿਆਂ ਨੂੰ, ਛੋਟੇ ਪਲੇਅਰਾਂ ਨੂੰ ਇੱਕ ਨਵੀਆਂ ਨਵੀਆਂ ਲੀਹਾਂ, ਇੱਕ ਨਵੇਂ ਕੰਮ, ਕਿਉਂਕਿ ਇਹ ਕੰਮ ਬਹੁਤ ਜ਼ਰੂਰੀ ਹੈ।
ਇੰਨੇ ਪਿੱਛੇ ਰਹਿ ਗਏ।
ਮਰਦ ਪ੍ਰਧਾਨ ਸਮਾਜ ਦੇ ਅੰਦਰ ਪਹਿਲਾਂ ਤਾਂ ਧੀ ਦੇ ਨਾਲ ਧੱਕਾ ਤੇ ਔਰਤ ਨੂੰ ਅਣਗੌਲਿਆ ਗਿਆ।
ਹਾਂਜੀ।
ਪਰ ਉਹ ਜੋ ਸਮੇਂ
ਹਾਂਜੀ, ਇਹ ਲਾਈਵ ਚੱਲਦਾ, ਇਹ ਲਾਈਵ ਆ?
ਧੀਆਂ ਜਹਾਜ਼ ਚਲਾਉਣ ਤੋਂ ਲੈ ਕੇ ਜੱਜ, ਪਾਇਲਟ,
ਲਾਈਵ ਵਾਲੇ ਇੱਧਰ ਦੇਖੂਗਾ ਹੀ, ਉਹਨਾਂ ਦੀ ਕਮੈਂਟਰੀ ਤਾਂ ਸੁਣੂਗਾ ਹੀ।
ਅਸੀਂ ਸਾਰੇ ਹੀ ਜਾਣਦੇ ਹਾਂ ਕਿ ਨਾਸਾ
ਤੇਰੀ ਸ਼ਕਲ ਨਹੀਂ ਆਉਂਦੀ।
ਗਰਾਊਂਡ ਦੀ ਸ਼ੁਰੂਆਤ ਹੋਈ, ਤਾਂ ਬੜਾ ਜੱਦੋ-ਜਹਿਦ ਦੇ ਨਾਲ ਸਹਿਯੋਗ ਪਾ ਰਹੇ ਆ।
ਤੂੰ ਥੋੜਾ ਅੱਗੇ ਹੋ।
ਤੇ ਬੱਲੂ ਭਾਈ ਨੂੰ ਬੇਨਤੀ ਆ ਕਿ ਟੀਮ ਆਪਣੀ ਜਿਹੜੀ ਮੈਚ ਕਰਾ ਰਹੀ ਆ, ਉਹਦੀ ਇਕਜੁੱਟਤਾ, ਸਾਰੀ ਟੀਮ ਵਾਪਸ ਆਉਂਦੀ ਹੋਈ। ਸੋ ਤਹਿ ਦਿਲੋਂ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਮੁਬਾਰਕਬਾਦ ਸਾਰੇ ਸਾਡੇ ਪਰਿਵਾਰਕ ਮੈਂਬਰਾਂ ਨੂੰ, ਬਹੁਤ ਅੱਛਾ ਉਪਰਾਲਾ ਕੀਤਾ ਔਰ ਸਾਡੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਇਸ ਗਰਾਊਂਡ ਨੂੰ ਇਸ ਕਾਬਲ ਕੀਤਾ ਕਿ ਨੌਜਵਾਨ ਇੱਥੇ ਆ ਕੇ ਖੇਡਣ। ਉਹ ਕਹਿੰਦਾ, ਉਹੀ ਲੋਕਪ੍ਰਿਯ ਹੋਣਗੇ, ਉਹੀ ਹੋਣਗੇ ਮਸ਼ਹੂਰ, ਜਿਹੜੇ ਗਰਾਊਂਡ ਵਿੱਚ ਆਉਣਗੇ ਤੇ ਰਹਿਣਗੇ ਨਸ਼ਿਆਂ ਤੋਂ ਦੂਰ। ਸਰਕਾਰ ਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਹੁਣ ਚਲਾਇਆ, ਲੇਕਿਨ ਪਿਛਲੇ 2 ਸਾਲਾਂ ਤੋਂ ਮੇਰੇ ਪਿਤਾ ਜੀ ਸ਼੍ਰੀ ਨਰੇਸ਼ ਸੂਰੀ ਜੀ, ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਵਰਿੰਦਰ ਬਜਾੜ ਜੀ, ਸਤਿਕਾਰਯੋਗ ਹਰਿੰਦਰ ਬਜਾੜ ਜੀ, ਸਤਿਕਾਰਯੋਗ ਦਿਲਬਰ ਭਾਜੀ, ਸਤਿਕਾਰਯੋਗ ਕਾਨੂੰਗੋ ਸਾਹਿਬ, ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ, ਦਿੱਲੀ ਵਾਲੇ ਭਾਜੀ ਨੇ, ਮੁਲਾਜ਼ਮ ਨੇ, ਸਾਡੇ ਰਾਜ ਭਾਜੀ ਨੇ, SDO ਸਾਹਿਬ ਨੇ, ਬਹੁਤ ਸਤਿਕਾਰਯੋਗ ਨੇ, ਸਭਾ ਸਾਹਿਬ ਨੇ, ASI ਸਾਹਿਬ ਨੇ, ਔਰ ASI ਸਾਹਿਬ ਨਾਕਾ ਲਾ ਕੇ ਖੜੇ ਆ, ਕਹਿੰਦੇ ਕਿ ਸਾਰਿਆਂ ਨੂੰ ਚੰਗੀ ਤਰ੍ਹਾਂ ਟ੍ਰੇਨਿੰਗ ਦੇ ਕੇ ਜਾਣੀ ਹੈ। ਸੋ ਇਹਦੇ ਨਾਲ ਦੀ ਨਾਲ ਮੈਂ ਪਲੇਅਰ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਗਰਾਊਂਡ ਹੈ, ਇਹਨੂੰ ਤੁਹਾਨੂੰ ਸੌਂਪਣ ਲਈ ਸ਼੍ਰੀ ਨਰੇਸ਼ ਸੂਰੀ, ਸ਼੍ਰੀ ਹਰਿੰਦਰ ਬਜਾੜ, ਸਰਦਾਰ ਹਰਪ੍ਰੀਤ ਸਿੰਘ ਅਤੇ ਕੁਝ PB32 ਨੇ ਵੀ ਬੜਾ ਯੋਗਦਾਨ ਪਾਇਆ, ਬੜੀ ਜੱਦੋਜਹਿਦ ਕੀਤੀ ਹੈ, ਤਾਂ ਇਹ ਗਰਾਊਂਡ ਇਸ ਕਾਬਲ ਹੋਈ ਹੈ ਕਿ ਇੱਥੇ ਮੈਚ ਹੋਣ। ਤੇ ਵਾਅਦਾ ਕਰਦੇ ਹਾਂ, ਅਗਲੀ ਵਾਰ ਜਦ ਤੁਸੀਂ ਆਉਂਗੇ, ਸਾਲ ਬਾਅਦ ਤੁਸੀਂ ਟੂਰਨਾਮੈਂਟ ਖੇਡਣ ਆਉਂਗੇ, ਜੋ ਤੋਂ ਪਹਿਲਾਂ ਵੀ, ਤਾਂ ਇੱਥੇ ਮਾਹੌਲ ਤੁਹਾਨੂੰ ਪਹਿਲਾਂ ਨਾਲੋਂ ਵੀ ਹੋਰ ਬਿਹਤਰ ਮਿਲੇਗਾ। ਜਿਹੜੇ ਪਲੇਅਰ ਨੇ, ਉਹਨਾਂ ਨੂੰ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਜੇ ਉਹ ਸੁਣ ਰਹੇ ਨੇ ਮੇਰੀ ਆਵਾਜ਼, ਕਿਉਂਕਿ ਜਿਹੜਾ ਰੋਨਾਲਡੋ ਆ, ਦੁਨੀਆ ਦਾ ਸਭ ਤੋਂ ਬੈਸਟ ਪਲੇਅਰ ਆ, ਉਹ ਇੱਕੋ ਗੱਲ ਕਹਿੰਦਾ ਕਿ ਆਪਣੇ ਆਪ 'ਚ ਬਲੀਵ ਕਰਨਾ ਹੈ, ਤੁਸੀਂ ਆਪਣੇ ਆਪ 'ਚ ਹੌਸਲਾ ਰੱਖਣਾ, ਤੁਹਾਡੇ ਤੋਂ ਬੈਸਟ ਕੋਈ ਨਹੀਂ ਆ। ਜੇ ਤੁਸੀਂ ਆਪਣੇ ਆਪ 'ਚ ਹੌਸਲਾ ਰੱਖਦੇ ਹੋ ਤਾਂ ਮੰਜ਼ਿਲ ਤੁਹਾਡੇ ਕਦਮਾਂ 'ਚ ਹੈ ਤੇ ਇੱਕ ਕਿੱਕ ਤੋਂ ਹੀ ਅਵੇ ਹੈ। ਤੁਸੀਂ ਜੇ ਹੌਸਲਾ ਰੱਖਦੇ ਹੋ ਤਾਂ ਗੋਲ ਤੁਸੀਂ ਕਰੋ। ਪਿੱਛੇ ਨਾਰੀ ਸ਼ਕਤੀ ਬੈਠੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਆਪਣੀ ਆਪਸ 'ਚ ਗੱਲ ਹੋ ਰਹੀ ਸੀਗੀ। ਔਰ ਹਾਂਜੀ, ਮਾਤਰ ਸ਼ਕਤੀ ਹੈ ਜੀ, ਕਿਉਂਕਿ ਧੀਆਂ ਨੂੰ ਕੋਈ ਨਹੀਂ ਮੰਗਦਾ, ਧੀਆਂ ਨੂੰ ਰੱਬ ਆਪ ਭੇਜਦੇ, ਤੁਸੀਂ ਨਾ ਹੋਵੋ ਦੁਨੀਆ ਨਹੀਂ ਚੱਲ ਸਕਦੀ। ਇੱਕ ਵਾਰੀ ਆਪਣੇ ਨਾਮ ਤੇ ਤਾੜੀਆਂ ਮਾਰ ਦਿਓ। ਤੁਹਾਡਾ ਬਹੁਤ ਵੱਡਾ ਸਹਿਯੋਗ ਹੈ, ਤੁਸੀਂ ਅੱਜ ਆਸ਼ੀਰਵਾਦ ਦੇ ਕੇ ਆਏ ਹੋ, ਇਹਨਾਂ ਚੋਂ ਕੋਈ ਨਾ ਕੋਈ ਟੌਪ ਤੇ ਜ਼ਰੂਰ ਜਾਊਗਾ, ਕਿਉਂਕਿ ਤੁਹਾਡੇ ਆਸ਼ੀਰਵਾਦ 'ਚ ਬਹੁਤ ਦਮ ਹੈ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਸੋ ਤਹਿ ਦਿਲੋਂ ਧੰਨਵਾਦ ਹੈ ਸਾਰੀ ਟੀਮ ਦਾ, ਸਾਰੇ ਪ੍ਰਬੰਧਕ ਕਮੇਟੀ ਵੱਲੋਂ। ਮੈਂ ਆਸ ਕਰਦਾ ਕਿ ਆਵਾਜ਼ ਟੀਮ ਨਾਲ ਦੀ ਨਾਲ PB32 Dinesh ਭਾਜੀ ਇਸ ਗਰਾਊਂਡ ਦੇ ਸੁੰਦਰੀਕਰਨ ਦੇ ਲਈ, ਜਿਵੇਂ ਕਿ ਸਤਨਾਮ ਜਲਾਲਪੁਰ ਜੀ 2 ਲੱਖ ਦੀ ਗ੍ਰਾਂਟ ਦੇ ਗਏ ਆ, ਗਗਨ ਅਗਨੀਹੋਤਰੀ ਜੀ ਕਹਿ ਕੇ ਗਏ ਆ ਆਪਣੇ ਕੋਟੇ 'ਚੋਂ ਜੋ ਵੀ ਹੋ ਸਕਦਾ ਵੱਧ ਤੋਂ ਵੱਧ ਕਰਾਂਗਾ। ਮੈਂ ਇਹੀ ਬੇਨਤੀ ਕਰਾਂਗਾ PB32 ਨੂੰ, ਨਰੇਸ਼ ਸੂਰੀ ਜੀ ਨੂੰ, ਜਿੱਥੇ ਵੀ ਆਪਦੀਆਂ ਜਿੰਨੀਆਂ ਵੀ ਸੇਵਾਵਾਂ ਲੱਗਣ ਹੱਸ ਕੇ ਕਰੋ, ਤਾਂ ਕਿ ਸਾਡੇ ਬੱਚੇ ਕੱਲ੍ਹ ਨੂੰ ਇਹਨਾਂ ਗਰਾਊਂਡਾਂ 'ਚ ਆਣੇ, ਕਿਉਂਕਿ ਅਸੀਂ ਇਸੇ ਮੁਹੱਲੇ 'ਚ ਰਹਿਣਾ। ਸੋ ਤਹਿ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ ਮੁਬਾਰਕਬਾਦ, ਆਇਆਂ ਨੂੰ, ਜੀ ਆਇਆਂ, ਧੰਨਵਾਦ।
ਲਾਈਵ ਚੱਲਦਾ।
ਇਦਾਂ ਨਹੀਂ ਕੀਤੀ ਹੈਗੀ ਤਾਂ ਕਰਕੇ ਨਾ।